ਹਾਂਜੀ, ਜੂਸਰ ਦੀ ਵਰਤੋਂ ਆਪਾਂ ਸਾਰਾ ਸਾਲ ਕਰਦੇ ਹਾਂ। ਮੌਸਮ ਦੇ ਅਕੋਰਡਿੰਗ ਆਪਾਂ ਤਰ੍ਹਾਂ ਤਰ੍ਹਾਂ ਦੇ ਜੂਸ ਬਣਾਉਣੇ ਆ, ਲੱਸੀ ਵਗੈਰਾ ਬਣਾਉਣੇ ਆ। ਇਹਦੀ ਸਫਾਈ ਤਾਂ ਆਪਾਂ ਰੂਟੀਨ ਦੇ ਵਿੱਚ ਕਰਦੇ ਹਾਂ, ਪਰ ਉਸ ਤਰੀਕੇ ਨਾਲ ਨਹੀਂ ਹੁੰਦੀ ਜਿਹੜੀ ਅੰਦਰੋਂ ਤੱਕ ਹੋਣੀ ਚਾਹੀਦੀ ਹੈ। ਜਦੋਂ ਆਪਾਂ ਇਹਨੂੰ ਖੋਲ੍ਹ ਕੇ ਦੇਖੀਏ ਤਾਂ ਇਹਦੇ ਅੰਦਰ ਬਹੁਤ ਸਾਰੀ ਗੰਦਗੀ ਜਮ੍ਹਾਂ ਹੋ ਜਾਂਦੀ ਹੈਗੀ, ਤੇ ਜਿਹੜੀ ਆਪਾਂ ਰੂਟੀਨ ਵਿੱਚ ਇਸ ਤਰੀਕੇ ਨਾਲ ਆਪਾਂ ਇਹਨੂੰ ਨਹੀਂ ਖੋਲ੍ਹਦੇ, ਤਾਂ ਇਹਦੇ ਲਈ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ, ਤੁਸੀਂ ਜ਼ਰੂਰ ਅਪਣਾਇਓ। ਜਦੋਂ ਆਪਾਂ ਨਿੰਬੂ ਰਸ ਵਗੈਰਾ ਸ਼ਿਕੰਜਵੀ ਬਣਾਉਣੇ ਆ, ਕੱਢਦੇ ਆ, ਤਾਂ ਉਹਦੇ ਜਿਹੜੇ ਛਿਲਕੇ ਬਚ ਜਾਂਦੇ ਆ, ਉਹਨਾਂ ਨੂੰ ਆਪਾਂ ਰੱਖ ਲੈਣਾ ਹੈਗਾ। ਇਹ ਐਟ ਏ ਟਾਈਮ ਹੀ ਕਰਨ ਦੀ ਵੀ ਲੋੜ ਨਹੀਂ, ਆਪਾਂ 1-2 ਦਿਨ ਲਈ ਉਹ ਛਿਲਕੇ ਜਿਹੜੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਉਹ ਛਿਲਕਿਆਂ ਨੂੰ ਪਾਣੀ ਦੇ ਵਿੱਚ ਉਬਲਣਾ ਰੱਖ ਦੇਣਾ। ਫਿਰ ਆਪਾਂ ਇੱਕ ਬਰੱਸ਼ ਲੈ ਲੈਣਾ ਸਫਾਈ ਕਰਨ ਦੇ ਲਈ, ਵਧੀਆ ਨਵਾਂ ਬਰੱਸ਼ ਲੈ ਲੈਣਾ ਜਿਹੜਾ ਆਪਣਾ ਕਿਚਨ ਦੇ ਸਮਾਨ ਦੇ ਲਈ ਆਪਾਂ ਯੂਜ਼ ਕਰਾਂਗੇ, ਤੇ ਇਹਨੂੰ ਗੈਸ ਤੇ ਥੋੜ੍ਹਾ ਜਿਹਾ ਗਰਮ ਕਰਕੇ ਤੁਸੀਂ ਟੇਢਾ ਕਰ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਨਿੰਬੂ 5-6 ਮਿੰਟਾਂ ਦੇ ਵਿੱਚ ਉਬਲ ਜਾਂਦੇ ਆ ਤੇ ਉਹਨਾਂ ਵਿੱਚੋਂ ਅੱਧੇ ਨਿੰਬੂ ਕੱਢ ਲਾਂਗੇ ਤੇ ਅੱਧੇ ਵਿੱਚ ਹੀ ਪਏ ਰਹਿਣ ਦੇ। ਇੱਕ ਟੱਬ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਲਾਂਗੇ ਤੇ ਉਹਦੇ ਵਿੱਚ ਆਪਾਂ ਅੱਧੀ ਪੌਣੀ ਕੌਲੀ ਵਿਨੇਗਰ ਦੀ ਪਾ ਲਈ ਤੇ 2 ਚਮਚੀ ਸੀਗੇ ਇਸ ਪੈਕਟ ਵਿੱਚ ਬੇਕਿੰਗ ਸੋਡੇ ਦੇ, ਤੇ ਆਪਾਂ ਉਹ ਵੀ ਇਹਦੇ ਵਿੱਚ ਪਾ ਲਈ ਤੇ ਥੋੜ੍ਹਾ ਜਿਹਾ ਤੁਸੀਂ ਗਰਮ ਪਾਣੀ ਜ਼ਿਆਦਾ ਲੈ ਲੈਣਾ ਹੈਗਾ। ਉਸ ਤੋਂ ਬਾਅਦ 1 ਲੀਟਰ ਪਾਣੀ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਵਿਮ ਡਰੋਪਸ ਪਾ ਕੇ ਉਹਨੂੰ ਵੀ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਉਹਨੂੰ ਇਹਦੇ ਵਿੱਚ ਪਾ ਦਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਕੇ ਤੇ ਇਹਨੂੰ 10-15 ਮਿੰਟਾਂ ਲਈ ਭਿਉਂ ਕੇ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਹ ਬਰੱਸ਼ ਲੈ ਲੈਣੇ ਹੈਗੇ। ਇੱਕ ਤੁਸੀਂ ਮਹਿੰਦੀ ਵਾਲਾ ਬਰੱਸ਼ ਵੀ ਯੂਜ਼ ਕਰ ਸਕਦੇ ਹੋ ਜਿਹੜੇ ਆਪਾਂ ਸਿਰ ਤੇ ਲਗਾਉਂਦੇ ਆ, ਉਹ ਵੀ ਜਿੱਥੇ ਜਿੱਥੇ ਇਹ ਬਰੱਸ਼ ਨਹੀਂ ਜਾ ਸਕਦਾ ਤੇ ਉਹ ਜਾਊਗਾ। ਦੇਖੋ ਤੁਸੀਂ, ਇਹਦੇ ਨਾਲ ਬਹੁਤ ਵਧੀਆ ਸਫਾਈ ਹੋਊਗੀ ਜੂਸਰ ਦੀ, ਤੇ ਇਹਨੂੰ ਭਿਉਣ ਤੋਂ ਬਾਅਦ ਤਾਂ ਇਹਦੀ ਮੈਲ ਜਿਹੜੀ ਸਾਰੀ ਆਪਣੇ ਆਪ ਹੀ ਉੱਪਰ ਆ ਜਾਊਗੀ, ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਪੈਣੀਗੀ। ਤੇ ਦੇਖੋ ਤੁਸੀਂ, ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਰਿਹਾ ਹੈਗਾ। ਤੇ ਬਰੱਸ਼ ਹੈ ਜਿਹੜਾ ਤੁਹਾਡੇ ਹਰ ਇੱਕ ਥਾਂ ਤੇ ਇਹ ਵੱਜੂਗਾ। ਜਿਵੇਂ ਕਈ ਵਾਰੀ ਸਕੋਚ ਬਰਾਈਟ ਵਗੈਰਾ ਹੁੰਦੇ ਆ ਤਾਂ ਉਹ ਆਪਾਂ ਨੇ ਅੰਦਰ ਤੱਕ ਨਹੀਂ ਜਾਂਦੇ, ਤਾਂ ਸੁਰਾਖਾਂ ਵਿੱਚੋਂ ਐਵੇਂ ਮੈਲ ਫਸ ਜਾਂਦੀ ਹੈ। ਤੇ ਤੁਸੀਂ ਇਹਦੇ ਨਾਲ ਬਹੁਤ ਥੋੜ੍ਹਾ ਟਾਈਮ ਲੱਗੂਗਾ ਤੁਹਾਨੂੰ ਸਫਾਈ ਕਰਨ ਤੇ। ਤੁਸੀਂ ਮੇਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੇ ਉਸ ਤੋਂ ਬਾਅਦ ਦੇਖੋ ਤੁਸੀਂ ਖੋਲ੍ਹ ਕੇ ਇਹਦੀ ਇੱਕ ਇੱਕ ਚੀਜ਼, ਜਿਵੇਂ ਆਪਾਂ ਬਾਹਰ ਕਿਸੇ ਨੂੰ ਦੇ ਦਿੰਦੇ ਹਾਂ ਨਾ ਸਫਾਈ ਕਰਨ ਵਾਸਤੇ, ਤੇ ਉਹ ਆਪਣੇ ਤੋਂ ਇੰਨੇ ਇੰਨੇ ਪੈਸੇ ਲੈ ਲੈਂਦੇ ਆ, ਤੇ ਆਪਾਂ ਆਰਾਮ ਨਾਲ ਘਰੇ ਹੀ ਸਾਫ਼ ਕਰ ਸਕਦੇ ਹੈਗੇ। ਤੇ ਇਹਦਾ ਦੇਖੋ, ਜਿਹੜਾ ਇਹਦੇ ਉੱਪਰ ਰੰਗ ਚੜ੍ਹਿਆ ਸੀ ਜੂਸ ਵਗੈਰਾ ਦਾ, ਇਹ ਕਾਲਾ ਹੋਇਆ ਪਿਆ ਸੀ, ਤੇ ਇਹ ਵੀ ਸਕੋਚ ਬਰਾਈਟ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਲਤਾ ਇਹਨੂੰ ਤੇ ਇਹ ਜਮਾਂ ਸਾਫ਼ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਹੈਗਾ ਇਹਦਾ ਜੂਸਰ, ਤੇ ਇਹਨੂੰ ਆਪਾਂ ਇਹਨੂੰ ਵੀ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਤੇ ਬਰੱਸ਼ ਇਹਦੇ ਵਿੱਚੋਂ ਜਿਹੜੇ ਸੁਰਾਖਾਂ 'ਚ ਮਿੱਟੀ ਵਗੈਰਾ ਫਸੀ ਹੈ ਸਾਰੀ ਬਾਹਰ ਕੱਢ ਦਾਂਗੇ।
ਤੇ ਇਹਦੇ ਵਿੱਚ ਇੱਕ ਥੋੜ੍ਹੀਆਂ ਛੋਟੀਆਂ ਜਿਹੜੀਆਂ ਡੱਬੀਆਂ ਜਿਹੀਆਂ ਹੁੰਦੀਆਂ ਜਾਂ ਅੰਦਰ, ਤੇ ਉਹਦੇ ਵਿੱਚ ਆਪਣਾ ਮਹਿੰਦੀ ਵਾਲਾ ਬਰੱਸ਼ ਹੈਗਾ, ਸਾਰੇ ਫਿਰ ਜੂਗਾ ਤੇ ਇਹਦੇ ਨਾਲ ਬਹੁਤ ਵਧੀਆ ਸਫਾਈ ਹੋਊਗੀ। ਇਹਦੇ ਵਿੱਚ ਤੁਸੀਂ ਹੋਰ ਚੀਜ਼ਾਂ ਦੀ ਵੀ ਘਰ ਦੀ ਸਫਾਈ ਕਰ ਸਕਦੇ ਹੋ ਜਿਨ੍ਹਾਂ ਤੇ ਜ਼ਿਆਦਾ ਮੈਲ ਵਗੈਰਾ ਜੰਮੀ ਹੋਵੇ। ਤੇ ਉਸ ਤੋਂ ਬਾਅਦ ਦੇਖਿਓ ਤੁਸੀਂ, ਸਾਰਾ ਸਮਾਨ ਦੇਖੋ ਬਿਲਕੁਲ ਨਵੇਂ ਦੇ ਵਾਂਗੂ ਹੋ ਗਿਆ। ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਹੋਈ, ਪਰ ਦੇਖੋ ਇਹ ਕਮਾਲ ਦੀ ਟ੍ਰਿਕ ਹੈਗੀ। ਨਿੰਬੂਆਂ ਦੇ ਛਿਲਕੇ ਵਗੈਰਾ ਆਪਾਂ ਐਸੇ ਤਰੀਕੇ ਨਾਲ ਊਂ ਹੀ ਸਿੱਟ ਦਿੰਦੇ ਹਾਂ, ਪਰ ਇਹ ਸਾਡੀ ਬਹੁਤ ਵਰਤੋਂ ਦੇ ਵਿੱਚ ਆਉਂਦੇ ਹੈਗੇ। ਜੂਸਰ ਜਮਾਂ ਨਵੇਂ ਦੇ ਵਾਂਗ ਹੋ ਗਿਆ ਤੇ ਆਪਾਂ ਇਹਨੂੰ ਆਰਾਮ ਨਾਲ 1.5-2 ਮਹੀਨਿਆਂ ਬਾਅਦ ਇਸ ਤਰੀਕੇ ਨਾਲ ਵਧੀਆ ਸਾਫ਼ ਕਰ ਸਕਦੇ ਹਾਂ। ਤੁਸੀਂ ਇਹ ਟ੍ਰਿਕ ਅਪਣਾ ਕੇ ਜ਼ਰੂਰ ਦੇਖਿਓ, ਇਹ ਬਹੁਤ ਹੀ ਸਸਤੀ ਹੈ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ।